ਤੁਸੀਂ ਅੱਜ ਸਵੇਰੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਦਿੱਤਾ ਹੈ। ਸਵੇਰੇ ਸਵੇਰੇ ਜੋ ਪੱਤਰਕਾਰਾਂ ਵਾਸਤੇ ਆ ਮੁੰਡੇ ਵਿਚਾਰੇ ਜਿਹੜਾ ਆਪਣਾ ਵੈਬ ਪੇਜ ਚਲਾਉਂਦੇ ਆ, ਤੁਸੀਂ ਚੁੱਕ ਚੁੱਕ ਕੇ ਥਾਣਿਆਂ 'ਚ ਖੜਿਆ। ਅੱਜ ਤੁਹਾਨੂੰ ਕੀ ਕਹੀਏ? ਕਿ ਤੁਹਾਨੂੰ ਕਹਿ ਦਈਏ ਕਿ ਤੁਸੀਂ ਮਾਨ ਯੁੰਗ ਉਨ ਬਣ ਚੁੱਕੇ ਹੋ? ਨਾਰਥ ਕੋਰੀਆ ਵਾਲੀਆਂ ਸਾਡੇ ਵੀ ਤੁਸੀਂ ਵੰਨਗੀਆਂ ਪੇਸ਼ ਕਰ ਰਹੇ ਹੋ। ਸਾਡੇ ਨਿਜ਼ਾਮ ਦੇ ਵਿੱਚ ਜੇ ਕਮੀਆਂ ਨਾ ਹੋਣ, ਕਦੇ ਝੋਟਾ, ਕਦੇ ਭਾਨਾ ਸਿੱਧੂ, ਕਦੇ ਕੋਈ, ਉਹ ਵਿਅਕਤੀ ਵਿਸ਼ੇਸ਼ ਪੈਦਾ ਹੀ ਕਿਉਂ ਹੋਣ? ਜੇ ਪੀੜਤਾਂ ਦੀ ਤੁਸੀਂ ਸਾਰ ਲਵੋ, ਕੱਲ੍ਹ ਨੂੰ ਜਦ ਤੁਸੀਂ ਹਾਰ ਗਏ, ਆਪੋਜੀਸ਼ਨ 'ਚ ਚਲੇ ਗਏ, ਤੇ ਫਿਰ ਇਹੀ ਪੱਤਰਕਾਰਤਾ ਹੈ ਜਿਨ੍ਹਾਂ ਦੇ ਕੋਲ ਆ ਕੇ ਰੋਵੋਗੇ ਜਦੋਂ ਬਦਲਾਖੋਰੀਆਂ ਹੋਈਆਂ। ਇਹ ਇਹੀ ਪੱਤਰਕਾਰਤਾ ਹੈ ਜਿਨ੍ਹਾਂ ਨੇ ਤੁਹਾਨੂੰ ਸਟਾਰ ਬਣਾਇਆ। ਇਹ ਇਹੀ ਸੋਸ਼ਲ ਮੀਡੀਆ ਦੀ ਪੱਤਰਕਾਰਤਾ ਸੀਗੀ ਜਿਸ ਨੇ ਤੁਹਾਨੂੰ ਸਟਾਰ ਬਣਾਇਆ, ਕਿਉਂਕਿ ਉਸ ਟਾਈਮ ਕੇਬਲ ਨੈਟਵਰਕ ਤੇ ਬਾਦਲਾਂ ਦਾ ਕਬਜ਼ਾ ਸੀ, ਤੁਹਾਨੂੰ ਤੇ ਦਿਖਾਉਂਦੇ ਹੀ ਨਹੀਂ ਸਨ। ਇਹ ਇਹੀ ਵੈਬ ਮੀਡੀਆ ਵਾਲੇ ਆ ਜਿਨ੍ਹਾਂ ਨੇ ਤੁਹਾਨੂੰ ਸਟਾਰ ਬਣਾਇਆ ਸੀ। ਅੱਜ ਤੁਸੀਂ ਉਹੀ ਸਪਨੀ ਦੇ ਬੱਚਿਆਂ ਵਾਲੀ ਗੱਲ ਕਰਨ ਡਏ ਜੇ। ਜੇ ਇਸ ਦਿਸ਼ਾ ਵੱਲ ਤੁਸੀਂ ਅੱਗੇ ਵਧੇ, ਬਹੁਤ ਨੁਕਸਾਨ ਤੁਹਾਡਾ ਹੋਏਗਾ, ਬਹੁਤ ਨੁਕਸਾਨ ਪੰਜਾਬ ਦਾ ਹੋਏਗਾ। ਆਪਾਂ ਜਿਨ੍ਹਾਂ ਨੂੰ ਦੱਸ ਰਹੇ ਹਾਂ ਕਿ ਉਹ ਤਾਨਾਸ਼ਾਹ ਹੋ ਰਿਹਾ, ਕਿਵੇਂ ਲੜਾਉਂਗੇ ਤੁਸੀਂ ਪੰਜਾਬ ਨੂੰ? ਪੰਜਾਬ ਹੀ ਨੇ ਤੇ ਲੜਨਾ ਹੈ। ਹਜ਼ੂਰ, ਐਮਰਜੈਂਸੀ 'ਚ ਵੀ ਪੰਜਾਬ ਹੀ ਉੱਠਿਆ ਸੀ। ਇੱਕ ਗੱਲ ਮੇਰੀ ਯਾਦ ਰੱਖਿਓ ਕਿ ਜੇ ਇਹ ਦੇਸ਼ ਤਾਨਾਸ਼ਾਹੀ ਵੱਲ ਵਧਿਆ ਤੇ ਉਦੋਂ ਵੀ ਇੱਕੋ ਇੱਕ ਸਟੇਟ ਹੋਏਗਾ ਜਿਹਦੇ ਵੱਲ ਦੁਨੀਆ ਦੇਖੇਗੀ, ਉਹ ਹੋਏਗਾ ਪੰਜਾਬ। ਪੰਜਾਬੀਆਂ ਨੇ ਦੱਬਣਾ ਤਾਂ ਹੈ ਨਹੀਂ ਮਾਨ ਸਾਹਿਬ, ਫਿਰ ਰੌਲਾ ਵਧੇਗਾ, ਫਿਰ ਰੋਲ ਘਚੋਲੇ ਵਧਣਗੇ। ਪੰਜਾਬੀ ਦਬਣੇ ਤਾਂ ਹੈ ਨਹੀਂ, ਤੁਸੀਂ ਆਪ ਹੀ ਕਹਿੰਦੇ ਦਬਦਾ ਕਿੱਥੇ ਆ। ਰਣਜੀਤ ਗਿੱਲ ਹੈ ਮੇਰੇ ਨਾਲ ਹੀ, ਇਹਦਾ ਪਿੰਡ ਵੀ ਗੁਰੂਸਰ ਹੈ, ਮੇਰਾ ਪਿੰਡ ਵੀ ਗੁਰੂਸਰ ਹੈ, ਇਕੱਠੇ ਹੀ ਅਸੀਂ ਆਏ ਸੀਗੇ ਤੇ ਅੱਜ ਕੱਲ੍ਹ ਇਹ ਆਪਣਾ ਚੈਨਲ ਚਲਾਉਂਦਾ ਹੈ। ਚਲੋ, ਰੋਜੀ ਰੋਟੀ ਦਾ ਤੁਹਾਨੂੰ ਪਤਾ ਹਰੇਕ ਬੰਦੇ ਦਾ ਆਪਣਾ ਵਸੀਲਾ ਹੈ। ਹੁਣੇ ਹੀ ਉਹਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਜੀ ਕਿ ਸਾਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਤੇ ਧਨੌਲਾ ਥਾਣੇ ਦੇ ਵਿੱਚ ਸਾਨੂੰ ਲਿਜਾਇਆ ਜਾ ਰਿਹਾ ਹੈ। ਆ 2 ਮਿੰਟ ਪਹਿਲਾਂ ਮੈਸੇਜ ਆਇਆ, ਸਾਨੂੰ ਵੀ ਲਿਆ ਹਿਰਾਸਤ ਦੇ ਵਿੱਚ ਧਨੌਲਾ। ਮਤਲਬ ਕਿ ਉਹਨੇ ਜਾਂਦੀ ਵਾਰ ਮੈਸੇਜ ਛੱਡ ਦਿੱਤਾ ਮੈਨੂੰ, ਕਿਉਂਕਿ ਮੈਂ ਗੱਲ ਕਰ ਹੀ ਰਿਹਾ ਸੀਗਾ, ਮੈਂ ਜਾਣਕਾਰੀ ਲੈ ਰਿਹਾ ਸੀਗਾ ਕਿ ਬਈ ਕੀ ਕੁਝ ਹੋ ਗਿਆ ਅੱਜ। ਪਹਿਲਾਂ ਇਸ ਤੋਂ ਜਗਮੀਤ ਹੈ ਮੁੰਡਾ ਖੱਪਿਆਂ ਵਾਲੀ ਤੋਂ, ਮੁਕਤਸਰ ਤੋਂ। ਜਗਮੀਤ ਨੇ ਵੀ ਇੱਕ ਪੋਸਟ ਪਾਇਆ ਹੋਇਆ ਸੀਗਾ ਕਿ ਜਗਮੀਤ ਦੇ ਘਰ ਪੁਲਿਸ ਵਾਲੇ ਰਾਤ ਹੀ ਆ ਗਏ ਸੀਗੇ, ਸ਼ਾਇਦ ਉਹ ਵੀ ਡਿਟੇਨਡ ਹੈ, ਹਾਊਸ ਅਰੈਸਟ ਕਹਿ ਲਓ।
ਯਾਨੀ ਪੱਤਰਕਾਰ ਵੀ ਹਾਊਸ ਅਰੈਸਟ ਆ। ਇਸ ਤੋਂ ਇਲਾਵਾ ਇੱਕ ਇਨਫੋਰਮੇਸ਼ਨ ਜਿਹੜੀ ਹੋਰ ਹੈ ਮੇਰੇ ਕੋਲ, ਇੱਕ ਗਰੁੱਪ ਦੇ ਵਿੱਚੋਂ ਹੀ ਆਈ ਹੈ, ਪੱਤਰਕਾਰਾਂ ਦਾ ਗਰੁੱਪ ਹੈ, ਉਹਦੇ ਵਿੱਚ ਇਹ ਆ ਕਿ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ RMB ਦੇ ਵਿੱਚ ਹੁੰਦੇ ਸੀ, ਫਿਰ ਉਹਨਾਂ ਨੇ ਆਪਣਾ ਟਾਕ ਵਿਦ ਰਤਨ ਇੱਕ ਪਲੇਟਫਾਰਮ ਖੜ੍ਹਾ ਕੀਤਾ, ਤੁਸੀਂ ਸਾਰੇ ਜਾਣਦੇ ਹੋ, ਬਹੁਤ ਵਧੀਆ ਉਹਨਾਂ ਦੀ ਵੀ ਫੋਲੋਇੰਗ ਹੈ। ਤਾਂ ਧਾਲੀਵਾਲ ਸਾਹਿਬ ਨੂੰ ਵੀ ਇਸ ਵੇਲੇ ਹਿਰਾਸਤ ਦੇ ਵਿੱਚ ਲੈ ਲਿਆ। ਮੈਂ ਯਤਨ ਕਰਦਾ ਕਿਹੜੇ ਥਾਣੇ 'ਚ ਹੈ ਜਾਂ ਕਿੱਥੇ ਹੈ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਯਾਨੀ ਕਾਫੀ ਕੁਝ ਹੋ ਗਿਆ ਅੱਜ ਸਵੇਰੇ ਉੱਠਦਿਆਂ ਹੀ। ਮੈਂ ਜਦੋਂ ਇਹਨਾਂ ਚੀਜ਼ਾਂ ਨੂੰ ਚੈੱਕ ਕੀਤਾ ਤਾਂ ਮੇਰਾ ਜ਼ਮੀਰ ਮੈਨੂੰ ਬੋਲਿਆ ਕਿ ਮੈਨੂੰ ਬੋਲਣਾ ਚਾਹੀਦਾ ਯਾਰ, ਕੋਈ ਬੋਲੇ ਜਾਂ ਨਾ। ਕਿਉਂਕਿ ਦੇਖੋ, ਮੈਂ ਜਿਵੇਂ ਕਿਹਾ ਕਿ ਪੱਤਰਕਾਰਤਾ ਕੌਣ ਕਿਸ ਤਰ੍ਹਾਂ ਕਰ ਰਿਹਾ, ਉਹ ਮੈਂ ਨਹੀਂ ਤੈਅ ਕਰਨਾ, ਤੁਸੀਂ ਨਹੀਂ ਤੈਅ ਕਰਨਾ, ਕੋਈ ਕਿੱਦਾਂ ਕਰ ਰਿਹਾ, ਕੋਈ ਕਿੱਦਾਂ ਕਰ ਰਿਹਾ। ਉਹ ਹਰੇਕ ਬੰਦੇ ਦੀ ਆਪਣੀ ਇੱਕ ਕਹਿ ਲਓ ਕਿ ਚੁਆਇਸ ਹੁੰਦੀ ਹੈ, ਇੱਕ ਚੋਣ ਹੁੰਦੀ ਹੈ, ਉਸ ਲਿਹਾਜ਼ ਨਾਲ ਉਹ ਚੱਲਦਾ ਹੈ। ਤੇ ਮੈਂ ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ, ਆਪਾਂ ਕਈ ਵਾਰ ਖੁੱਲ੍ਹੇ ਰੂਪ 'ਚ ਆਪਣੇ ਦੋਸਤਾਂ ਮਿੱਤਰਾਂ ਦੀ ਪੱਤਰਕਾਰਤਾ 'ਚ ਆਲੋਚਨਾ ਵੀ ਕਰਦੇ ਹਾਂ। ਤਾਂ ਰਤਨਦੀਪ ਸਿੰਘ ਧਾਲੀਵਾਲ ਨੂੰ ਸੰਗਰੂਰ ਜਾਣ ਤੋਂ ਪਹਿਲਾਂ ਹਿਰਾਸਤ ਦੇ ਵਿੱਚ ਲਿਆ। ਹਾਲਾਂਕਿ ਇਹ ਪਤਾ ਨਹੀਂ ਲੱਗ ਸਕਿਆ, ਬੜਬੜ ਟੋਲ ਪਲਾਜ਼ੇ ਤੋਂ ਬਰਨਾਲਾ ਪੁਲਿਸ ਨੇ ਹਿਰਾਸਤ 'ਚ ਲਿਆ ਰਤਨ ਨੂੰ, ਰਤਨ ਧਾਲੀਵਾਲ ਨੂੰ। ਸੋ ਜਿੰਨੀ ਕੁ ਹੁਣ ਤੱਕ ਇਨਫੋਰਮੇਸ਼ਨ ਹੈਗੀ ਆ, ਪਰਮੀਤ ਬੀਦੋਵਾਲ ਇੱਕ ਮੁੰਡਾ ਹੈ, ਇਹ ਵੀ ਟਾਕ ਵਿਦ ਰਤਨ ਤੇ ਕੰਮ ਕਰਦਾ ਹੈ, ਸਾਡੇ ਪਲੇਟਫਾਰਮ ਤੇ ਵੀ ਆਉਂਦਾ ਹੁੰਦਾ ਜਦੋਂ ਕੋਈ ਸਾਡੇ 'ਚ ਕੋਈ ਬਿਮਾਰ ਸ਼ੁਮਾਰ ਹੋਵੇ, ਰੁਝੇਵੇਂ 'ਚ ਹੋਵੇ। ਇਹ ਵੀ ਮੇਰੇ ਇਲਾਕੇ ਦਾ ਮੁੰਡਾ, ਬਹੁਤ ਟੈਲੈਂਟਡ ਮੁੰਡਾ ਹੈ, ਇਸ ਨੂੰ ਵੀ ਹਿਰਾਸਤ 'ਚ ਲੈ ਲਿਆ ਗਿਆ। ਇਹ ਵੀ ਪੱਤਰਕਾਰ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਰਤਨ ਤੋਂ ਲੈ ਕੇ, ਰਤਨ, ਚਲੋ ਇਹ ਮੁੰਡੇ ਜਿਹੜੇ ਆ ਨਿਊ ਕਮਰ ਆ ਯਾਰ, ਪੱਤਰਕਾਰਤਾ 'ਚ ਨਿਊ ਕਮਰ ਆ, ਰਤਨਦੀਪ ਨੂੰ ਵੀ ਲੈ ਲਿਆ। ਮੇਰੇ ਖਿਆਲ ਦੇ ਨਾਲ ਚਲੋ ਉਧਰੋਂ ਜਿਹੜੇ ਜਗਦੀਪ ਥਲੀ ਵਰਗੇ ਆਉਣਗੇ, ਉਹ ਸਾਰੇ ਹੀ ਜਿੱਥੇ ਜਿੱਥੇ ਵੀ ਟੱਕਰੇ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਏਗਾ। ਮੈਂ ਹੁਣ ਮਾਨ ਸਾਹਿਬ ਦੇ ਮੁਖਾਤਬ ਹੋ ਕੇ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਤੇ ਮੈਂ ਇੱਕੋ ਹੀ ਸਵਾਲ ਛੱਡਣਾ ਚਾਹੁੰਦਾ। ਮੈਂ ਕੁਝ ਨਹੀਂ ਕਹੂੰਗਾ, ਇਸ ਤੋਂ ਵੱਧ ਕੁਝ ਨਹੀਂ ਕਹੂੰਗਾ, ਕਿਉਂਕਿ ਸੁਖ ਜਗਰਾਉਂ ਨੂੰ ਵੀ ਫੜ ਲਿਆ। ਅਮਨ ਪਾਸੀ ਜੀ ਕਹਿ ਰਹੇ ਆ, ਸੁਖ ਜਗਰਾਉਂ ਨੂੰ ਵੀ ਫੜ ਲਿਆ। ਮਤਲਬ ਕਿ ਅੱਜ ਸਵੇਰੇ ਇਹ ਖਬਰਾਂ ਆਈਆਂ, ਰੁਲਦੂ ਸਿੰਘ ਮਾਨਸਾ ਵਾਲਿਆਂ ਨੂੰ ਵੀ ਹਾਊਸ ਅਰੈਸਟ ਕੀਤਾ ਹੈ, ਸ਼ਾਇਦ ਹੋਰ ਲੀਡਰਾਂ ਨੂੰ ਵੀ, ਮਾਨ ਸਾਹਿਬ ਜਿਹੜੇ ਸਿਮਰਨਜੀਤ ਸਿੰਘ ਮਾਨ ਹੈ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਸੀਗਾ। ਇਹ ਪਹਿਲਾਂ ਵੀ ਹੁੰਦਾ ਰਿਹਾ, ਬਾਦਲ ਸਰਕਾਰ ਵੇਲੇ ਵੀ ਅਸੀਂ ਵੇਖਿਆ, ਮੈਂ ਜਦੋਂ ਪੱਤਰਕਾਰਤਾ 'ਚ ਨਵਾਂ ਸੀਗਾ, ਉਸ ਤੋਂ ਬਾਅਦ ਕਾਂਗਰਸ ਵੇਲੇ ਵੀ ਕੁਝ ਮੌਕਿਆਂ ਤੇ ਆਪਾਂ ਦੇਖਿਆ। ਚਲੋ, ਲੀਡਰਾਂ ਨੂੰ ਤੁਸੀਂ ਹਾਊਸ ਅਰੈਸਟ ਕਰਦੇ ਹੋ ਕਿ ਲਾਅ ਐਂਡ ਆਰਡਰ ਜੀ, ਹਵਾਲਾ ਦੇ ਕੇ, ਫਲਾਂ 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 ਫਲਾਂ। ਹਾਲਾਂਕਿ ਜਮਹੂਰੀ ਹੱਕ ਆ ਕਿਸੇ ਦਾ ਵੀ, ਕੋਈ ਪ੍ਰੋਟੈਸਟ ਕਰ ਸਕਦਾ। ਪ੍ਰੋਟੈਸਟ ਵਾਸਤੇ ਉਹ ਨਿਯਮ ਕਾਇਦਾ ਸਾਰਾ ਕੁਝ ਪਹਿਲਾਂ ਹੀ ਤੈਅ ਆ।
ਤੁਸੀਂ ਜਗ੍ਹਾ ਦੇ ਦਿਓ, ਅਗਲਾ ਨਿਸ਼ਚਿਤ ਜਗ੍ਹਾ ਤੇ ਬੈਠੇ। ਪਰ ਜਿਹੜਾ ਤੁਸੀਂ ਅੱਜ ਸਵੇਰੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਦਿੱਤਾ ਹੈ, ਤਬਦੀਲ ਕਰ ਦਿੱਤਾ ਹੈ, ਮੈਂ ਹੈਰਾਨ ਆ ਕਿ ਜਿਸ ਸਰਕਾਰ 'ਚ ਸਾਡੇ ਵੱਡੇ ਵੀਰ ਪੰਨੂ ਸਾਹਿਬ ਵਰਗੇ ਬੰਦੇ ਬੈਠੇ ਹੋਣ, ਜਿਸ ਸਰਕਾਰ ਦੇ ਵਿੱਚ ਇੱਕ ਤੋਂ ਵੱਧ ਪੜ੍ਹੇ ਲਿਖੇ ਬੰਦੇ ਬੈਠੇ ਹੋਣ, ਉਸ ਸਰਕਾਰ ਦਾ ਅੱਜ ਹਾਲ ਇਹ ਆ, ਉਸ ਸਰਕਾਰ ਦਾ ਅੱਜ ਆਲਮ ਇਹ ਹੈ ਕਿ ਸਵੇਰੇ ਵੇਖੋ ਤੁਸੀਂ, ਤੜਕੇ ਪੁਲਿਸ ਰਾਜ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸਟੇਟ ਨੂੰ। ਮੈਂ ਇੱਕੋ ਹੀ ਸਵਾਲ ਕਰਾਂਗਾ ਮਾਨ ਸਾਹਿਬ ਨੂੰ, ਇੱਕੋ ਹੀ ਸਵਾਲ ਜਿਹੜਾ ਕਿ ਇਹਨਾਂ ਦੇ ਭਾਸ਼ਣ ਦੇ ਵਿੱਚੋਂ ਹੀ ਹੈ। ਕੱਲ੍ਹ ਇਹ ਗਏ ਸਨ। ਮੈਂ ਖੁਦ ਉਸਾਰੂ ਆਲੋਚਨਾ ਦਾ ਮੁਦਈ ਹਾਂ। ਮੈਂ ਕਦੇ ਵੀ ਨੀਤੀਗਤ ਆਲੋਚਨਾ ਤੋਂ ਹਟ ਕੇ ਵਿਅਕਤੀਗਤ ਆਲੋਚਨਾ ਤੇ ਨਹੀਂ ਗਿਆ, ਚਾਹੇ ਮਾਨ ਸਾਹਿਬ ਹੋਣ, ਚਾਹੇ ਕੋਈ ਵੀ ਹੋਵੇ। ਮੈਂ ਹਮੇਸ਼ਾ, ਹਾਂ, ਪਹਿਲਾਂ ਜਦੋਂ ਆਏ ਸੀਗੇ ਇਸ ਪ੍ਰੋਫੈਸ਼ਨ 'ਚ ਜੋਸ਼ ਸੀਗਾ, ਕਈ ਮੌਕਿਆਂ ਤੇ ਜ਼ਿਆਦਾ ਹੋ ਜਾਂਦੇ ਸੀਗੇ, ਪਰ ਕੋਸ਼ਿਸ਼ ਕਰੀਦੀ ਹੈ ਉਸਾਰੂ ਢੰਗ ਨਾਲ ਗੱਲ ਕਰੀਏ, ਸਰਕਾਰ ਨੂੰ ਸੁਝਾਅ ਵੀ ਦਈਏ, ਕਿਉਂਕਿ ਸਰਕਾਰ ਸਾਡੀ ਆ। ਤਾਂ ਚੰਡੀਗੜ੍ਹ 'ਚ ਜੋ ਹੋਇਆ, ਮੈਂ ਉਸ ਨੂੰ ਲੁੱਟ ਕਿਹਾ ਸੀਗਾ ਕਿ ਭਾਜਪਾ ਨੇ ਇਹਨਾਂ ਦੇ ਨਾਲ ਧੱਕਾ ਕੀਤਾ ਯਾਰ, ਕਿਉਂਕਿ ਅਸੀਂ ਧੱਕੇ ਦੇ ਵਿਰੁੱਧ ਹਾਂ। ਅੰਮ੍ਰਿਤਪਾਲ ਸਿੰਘ ਸੀ, ਸਾਡੇ ਮਤਭੇਦ ਹੋ ਸਕਦੇ ਵਿਚਾਰਕ ਤੌਰ ਤੇ, ਕਦੇ ਹਾਮੀ ਨਹੀਂ ਭਰੀ, ਠੀਕ ਹੈ, ਪਰ ਜਿਸ ਦਿਨ ਉਹਨਾਂ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਧੱਕਾ ਹੋਇਆ, ਮੈਂ ਉਸ ਦਿਨ ਵੀ ਬੋਲਿਆ ਸੀਗਾ ਕਿ ਨਹੀਂ, ਇਹ ਗੱਲ ਨਹੀਂ ਹੈ, ਕੋਈ ਬੰਦਾ ਹਿਰਾਸਤ ਦੇ ਵਿੱਚ ਹੈ ਤਾਂ ਉਹਦੇ ਵੀ ਰਾਈਟਸ ਨੇ। ਇਸ ਤੋਂ ਇਲਾਵਾ ਕਿਸੇ ਵੀ ਭਾਈਚਾਰੇ ਦੇ ਬੰਦੇ ਨਾਲ, ਚਾਹੇ ਕੋਈ ਐਸਸੀ ਹੈ, ਚਾਹੇ ਕੋਈ ਵੀ ਹੈ, ਜੇ ਧੱਕਾ ਹੁੰਦਾ ਤਾਂ ਉਹਦੇ ਨਾਲ ਯਾਰ ਖੜਨਾ ਬਣਦਾ। ਧਰਮ ਜ਼ਾਤ ਇਹ ਨਹੀਂ ਵੇਖਣੀ ਚਾਹੀਦੀ। ਪਰੰਤੂ ਮਸਲਾ ਕੀ ਹੈ? ਮਸਲਾ ਇਹ ਹੈ ਕਿ ਅਸੀਂ ਇਹਨਾਂ ਦੇ ਨਾਲ ਖਲੋਤੇ। ਰਾਜਪਾਲ ਨੇ ਜੋ ਕੀਤਾ, ਅਸੀਂ ਕਿਹਾ ਕਿ ਨਹੀਂ, ਸਾਡੀ ਚੁਣੀ ਹੋਈ ਸਰਕਾਰ ਨਾਲ ਯਾਰ ਇਸ ਤਰ੍ਹਾਂ ਠੀਕ ਨਹੀਂ ਹੈ, ਉਹ ਧੱਕਾ ਠੀਕ ਨਹੀਂ ਹੈ। ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਨਾਲ ਹੋਇਆ, ਮੈਂ ਗੱਜ ਵੱਜ ਕੇ ਆਪਣੇ ਪਲੇਟਫਾਰਮ ਤੇ ਕਿਹਾ ਕਿ ਇਹ ਲੋਕਤੰਤਰ ਦੀ ਲੁੱਟ ਹੈ। ਅਨਿਲ ਮਸੀਹ ਬਾਰੇ ਸਭ ਤੋਂ ਪਹਿਲਾਂ ਮੈਂ ਉਹਦੀਆਂ ਮੀਟਿੰਗਾਂ ਦਾ, ਉਹਦਾ ਸਾਰਾ ਪਿਛੋਕੜ ਕੱਢ ਕੇ ਪੇਸ਼ ਕੀਤਾ 3:30 ਵਜੇ, ਜਿਸ ਦਿਨ ਇਹ ਚੋਣ ਹੁੰਦੀ ਆ। ਅਸੀਂ ਉਸ ਦਿਨ ਵੀ ਸਰਕਾਰ ਦੇ ਨਾਲ ਇਸ ਕਰਕੇ ਖਲੋਤੇ ਸੀ, ਆਮ ਆਦਮੀ ਪਾਰਟੀ ਦੇ ਨਾਲ, ਇੰਡੀਆ ਗੱਠਜੋੜ ਦੇ ਨਾਲ ਇਸ ਕਰਕੇ ਖਲੋਤੇ ਸੀ ਕਿਉਂਕਿ ਧੱਕੇ ਦੀ ਬੋ ਆ ਰਹੀ ਸੀ। ਤੁਸੀਂ ਦਿੱਲੀ 'ਚ ਗਏ, ਮੈਂ ਤਦ ਵੀ ਕਿਹਾ ਕਿ ਯਾਰ ਵਧੀਆ ਜੁਰਤ ਵਾਲਾ ਕੰਮ ਕੀਤਾ ਇਹਨਾਂ ਨੇ, ਜਾ ਕੇ ਉੱਥੇ ਮੋਦੀ ਸਾਹਿਬ ਹੋਰਾਂ ਦੀ ਅੱਖ 'ਚ ਅੱਖ ਪਾਈ ਆ। ਪਰ ਅੱਜ ਤੁਸੀਂ ਕੀ ਕੀਤਾ? ਮੈਂ ਚੰਡੀਗੜ੍ਹ ਵਾਲੇ ਮਸਲੇ ਤੇ ਵੀ ਕਿਹਾ ਸੀ ਮਾਨ ਸਾਹਿਬ ਕਿ ਅੱਜ ਤੁਹਾਨੂੰ ਉੱਥੇ ਧੱਕੇ ਦਾ ਸੇਕ ਲੱਗਾ, ਇੱਥੇ ਪੰਜਾਬ 'ਚ ਆ ਕੇ, ਯਾਨੀ ਚੰਡੀਗੜ੍ਹ ਤੋਂ ਮੋਹਾਲੀ ਆ ਕੇ ਇਸ ਚੀਜ਼ ਨੂੰ ਯਾਦ ਰੱਖਿਓ ਕਿ ਯਾਰ ਧੱਕਾ ਧੱਕਾ ਹੀ ਹੁੰਦਾ, ਚਾਹੇ ਕਿਤੇ ਵੀ ਕਰੋ। ਅੱਜ ਠੀਕ ਹੈ, ਭਾਨਾ ਸਿੱਧੂ ਦਾ ਮਸਲਾ, ਤੁਸੀਂ ਕੇਸ ਦਰਜ ਕੀਤੇ ਆ, ਉਹਦੇ ਤੇ ਬਹੁਤ ਚਰਚਾ ਚੱਲ ਰਹੀ ਹੈ। ਉਹਦੇ ਤੇ ਮੈਂ ਆਪਣਾ ਇੱਕ ਦੋ ਪ੍ਰੋਗਰਾਮ ਵੀ ਕੀਤੇ ਆ। ਮੈਂ ਉਧਰ ਨਹੀਂ ਜਾ ਰਿਹਾ। ਠੀਕ ਹੈ, ਜਥੇਬੰਦੀਆਂ, ਸਰਕਾਰ, ਇਹ ਆਪਸ 'ਚ ਇਦਾਂ ਹੀ ਚੱਲਦੀਆਂ ਹੁੰਦੀਆਂ ਨੇ। ਗੁਰਿੱਲਾ ਯੁੱਧ ਨੀਤੀ ਚੱਲਦੀ ਹੁੰਦੀ ਹੈ, ਗੁਰਿੱਲਾ ਨੀਤੀ ਚੱਲਦੀ ਹੁੰਦੀ ਹੈ। ਸਰਕਾਰਾਂ ਹਾਊਸ ਅਰੈਸਟ ਕਰਦੀਆਂ ਨੇਤਾਵਾਂ ਨੂੰ, ਜਥੇਬੰਦੀਆਂ ਨੂੰ, ਐਕਸ਼ਨ ਪ੍ਰੋਗਰਾਮ ਉਲੀਕੇ ਜਾਂਦੇ, ਐਕਸ਼ਨ ਕੀਤੇ ਵੀ ਜਾਂਦੇ ਆ। ਸੰਗਤ ਦਰਸ਼ਨ ਤੱਕ ਐਕਸ਼ਨ ਹੋਏ ਆ, ਬਾਦਲ ਸਾਹਿਬ ਦੇ ਸੰਗਤ ਦਰਸ਼ਨ 'ਚ ਵੀ ਐਕਸ਼ਨ ਹੋਏ ਆ। ਤੁਸੀਂ ਇਹ ਭੁੱਲ ਨਾ ਪਾ ਲਿਓ ਕਿਤੇ ਕਿ ਇਸ ਤਰ੍ਹਾਂ ਕਰਕੇ ਤੁਸੀਂ ਸੰਘਰਸ਼ਾਂ ਨੂੰ ਫੇਲ ਕਰ ਦਿਓਗੇ, ਐਸਾ ਨਹੀਂ ਹੁੰਦਾ। ਮੈਂ ਖੁਦ ਦੇਖਿਆ ਕਿ ਬਹੁਤ ਨੀਤੀਗਤ ਤਰੀਕੇ ਨਾਲ ਬੇਰੁਜ਼ਗਾਰ ਜਿਹੜੇ ਆ, ਉਹ ਸੰਗਤ ਦਰਸ਼ਨ 'ਚ ਆ ਵੜਦੇ ਹੁੰਦੇ ਸੀਗੇ। ਸੋ ਜੋ ਤੁਸੀਂ ਕੱਲ੍ਹ ਉੱਥੇ ਦਿੱਲੀ 'ਚ ਕੀਤਾ ਸੀ, ਕਿਹਾ ਕਿ ਠੀਕ ਹੈ ਯਾਰ, ਗੁੱਡ ਹੈ। ਉੱਥੇ ਤੁਸੀਂ ਭਾਸ਼ਣ ਕੀਤਾ, ਭਾਸ਼ਣ ਕਲਾ 'ਚ ਤੁਹਾਡਾ ਕੋਈ ਸਾਨੀ ਨਹੀਂ ਹੈ। ਤੁਸੀਂ ਮਾਨ ਸਾਹਿਬ ਉੱਥੇ ਇੱਕ ਗੱਲ ਦੇਸ਼ ਵਾਸੀਆਂ ਨੂੰ ਬਹੁਤ ਤਗੜੀ ਕਹੀ। ਤੁਸੀਂ ਕਿਹਾ ਕਿ ਜੇ 2024 'ਚ ਸਾਥੀਓ ਨਰਿੰਦਰ ਮੋਦੀ ਦੁਬਾਰਾ ਜਿੱਤ ਗਏ, ਤੁਸੀਂ ਉਹਨਾਂ ਨੂੰ ਤੂੰ ਤੜਾਕ ਵੀ ਬੋਲ ਦਿੰਦੇ ਹੋ, ਪਰ ਉਹ ਸਾਡੇ ਵੀ ਪ੍ਰਧਾਨ ਮੰਤਰੀ ਹੈ, ਅਦਬ ਨਾਲ ਹੀ ਬੋਲਾਂਗੇ। ਤਾਂ ਤੁਸੀਂ ਕਿਹਾ ਕਿ ਨਰਿੰਦਰ ਮੋਦੀ ਨਰਿੰਦਰ ਮੋਦੀ ਨਹੀਂ ਰਹੇਗਾ, ਇਹ ਨਰਿੰਦਰ ਪੁਤਿਨ ਬਣ ਜਾਏਗਾ। ਹਜ਼ੂਰ, ਅੱਜ ਸ਼ੰਭੂ ਬੈਰੀਅਰ ਟੱਪ ਕੇ ਜੋ ਤੁਸੀਂ ਸਵੇਰੇ ਸਵੇਰੇ ਮਾਹੌਲ ਸਿਰਜਿਆ ਹੈ, ਹੁਣ ਮੇਰਾ ਸਵਾਲ ਆ ਕਿ ਬਿਲਕੁਲ ਤੁਸੀਂ ਦਰੁਸਤ ਫਰਮਾਇਆ, ਮੈਨੂੰ ਵੀ ਸ਼ੱਕ ਆ ਕਿ 2024 ਜੇ ਹੈਟ੍ਰਿਕ ਵੱਜਦੀ ਹੈ ਤਾਂ ਇਸ ਦੇਸ਼ ਦਾ ਬਹੁਤ ਕੁਝ ਬਦਲ ਜਾਏਗਾ, ਬਹੁਤ ਕੁਝ ਬਦਲਣ ਵਾਲਾ ਹੈ। ਮੈਂ ਸਹਿਮਤ ਹਾਂ, ਦਾਦ ਦਿੰਦਾ ਕਿ ਤੁਸੀਂ ਅੱਖ 'ਚ ਅੱਖ ਪਾ ਕੇ ਇੰਨੀਆਂ ਗੱਲਾਂ ਤੇ ਇੰਨੀਆਂ ਵੱਡੀਆਂ ਪੇਸ਼ੀਨਗੋਈਆਂ ਕਰਤੀਆਂ, ਮੈਂ ਦਾਦ ਦਿੰਦਾ ਤੁਹਾਡੀ। ਪਰ ਅੱਜ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਜੋ ਪੱਤਰਕਾਰ, ਜਿਨ੍ਹਾਂ ਦਾ ਕੰਮ ਹੈ ਕਵਰੇਜ ਕਰਨਾ, ਠੀਕ ਹੈ, ਕੋਈ ਪੱਤਰਕਾਰ ਧਿਰ ਬਣ ਕੇ ਕਿਸੇ ਨਾਲ ਖੜ੍ਹ ਜਾਵੇ, ਉਹਦੀ ਬਈ ਆਪਣੀ ਸਿਧਾਂਤਕ ਪਹੁੰਚ ਹੈ। ਮੇਰਾ ਮੰਨਣਾ ਇਹ ਆ ਕਿ ਦੋਏ ਗੱਲਾਂ ਦਿਖਾਉਣੀਆਂ ਚਾਹੀਦੀਆਂ। ਅਸੀਂ ਜੇ ਭਾਨੇ ਦੀ ਗੱਲ ਕੀਤੀ ਹੈ ਤੇ ਉਹਦੀ ਬੋਲਬਾਣੀ ਤੇ ਨਾਲ ਮੈਂ ਬਿਲਕੁਲ ਸਹਿਮਤੀ ਜਤਾਈ ਕਿ ਮੈਂ ਸ਼ੁਰੂ ਤੋਂ ਹੀ ਉਹਨਾਂ ਦੀ ਬੋਲਬਾਣੀ, ਉਹਨਾਂ ਦੀਆਂ ਵੀਡੀਓਜ਼ ਵਗੈਰਾ ਜਿਹੜੀਆਂ ਸੀਗੀਆਂ ਦੇਖੀਆਂ, ਆਪਾਂ ਕਦੇ ਲਾਈਕ ਨਹੀਂ ਕੀਤਾ। ਉਹਨਾਂ ਦੇ ਐਕਸ਼ਨ ਨਾਲ ਵੀ ਮੈਂ ਸਹਿਮਤ ਨਹੀਂ ਕੁਛ ਹੱਦ ਤੱਕ। ਐਕਸ਼ਨਸ ਦੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਕਿ ਠੀਕ ਆ, ਉਹ ਰਸਤਾ ਕੋਈ ਹੋਰ ਹੋ ਸਕਦਾ ਹੈ। ਪਰ ਉਹ ਜਿਹੜੇ ਪੀੜਤ ਹੈ, ਮਾਨ ਸਾਹਿਬ, ਤੁਸੀਂ ਕੱਲ੍ਹ ਮੰਨ ਗਏ ਹੋ ਨਾ ਕਿ ਇਲੀਗਲ ਢੰਗ ਨਾਲ ਬਹੁਤ ਸਾਰੇ ਲੋਕ ਏਜੰਟਗਿਰੀ ਕਰ ਰਹੇ ਆ, ਤੇ ਆਪਣੇ ਕੋਲ ਕੀ ਪ੍ਰੋਗਰਾਮ ਹੈ ਉਹਦਾ? ਚਲੋ, ਉਹ ਵੀ ਛੱਡ ਦਿਓ। ਅੱਜ ਮੈਂ ਤੁਹਾਨੂੰ ਸਵਾਲ ਕਰਦਾ ਕਿ ਮਾਨ ਸਾਹਿਬ, ਜਿਹੜਾ ਪੱਤਰਕਾਰ ਹੈ, ਕੋਈ ਧਰਨਾ ਹੈ, ਕੋਈ ਮੁਜ਼ਾਹਰਾ, ਪ੍ਰਦਰਸ਼ਨ ਹੈ, ਤੁਸੀਂ ਉਹਨੂੰ ਹੋਣ ਦੇਣਾ, ਰੋਕਣਾ, ਚਲੋ ਤੁਹਾਡੇ ਤੇ ਆ, ਉਹ ਤੁਹਾਡੇ ਕੋਲ ਬਹੁਤ ਪਾਵਰ ਹੈ ਤੇ ਜਥੇਬੰਦੀਆਂ ਉਹ ਅੜ ਕੇ ਐਕਸ਼ਨ ਉਲੀਕਦੀਆਂ ਤੇ ਅੜ ਕੇ ਐਕਸ਼ਨ ਅੰਜਾਮ ਦਿੰਦੀਆਂ, ਇਹ ਚੱਲਦਾ ਆਇਆ। ਪਰ ਅੱਜ ਮੇਰਾ ਸਵਾਲ ਇਹ ਹੈ ਕਿ ਕੀ ਸਵੇਰੇ ਸਵੇਰੇ ਜੋ ਪੱਤਰਕਾਰਾਂ ਵਾਸਤੇ ਆ, ਮੁੰਡੇ ਵਿਚਾਰੇ ਜਿਹੜਾ ਆਪਣਾ ਵੈਬ ਪੇਜ ਚਲਾਉਂਦੇ ਆ, ਕੋਈ ਵੈਬ ਚੈਨਲ ਚਲਾਉਂਦਾ ਹੈ, ਜਿਸ ਤਰ੍ਹਾਂ ਇਹਨਾਂ ਨੂੰ ਅੱਜ ਤੁਸੀਂ ਚੁੱਕ ਚੁੱਕ ਕੇ ਥਾਣਿਆਂ 'ਚ ਖੜਿਆ। ਅੱਜ ਤੁਹਾਨੂੰ ਕੀ ਕਹੀਏ? ਔਰ ਉਹ ਤਾਂ ਪਤਾ ਨਹੀਂ ਕਦੋਂ ਨਰਿੰਦਰ ਪੁਤਿਨ ਬਣਨਗੇ ਕਿ ਤੁਹਾਨੂੰ ਕਹਿ ਦਈਏ ਕਿ ਤੁਸੀਂ ਮਾਨ ਯੁੰਗ ਉਨ ਬਣ ਚੁੱਕੇ ਹੋ। ਨਾਰਥ ਕੋਰੀਆ ਵਾਲੀਆਂ ਸਾਡੇ ਵੀ ਤੁਸੀਂ ਵੰਨਗੀਆਂ ਪੇਸ਼ ਕਰ ਰਹੇ ਹੋ। ਸੋ ਗੱਲ ਇਹ ਆ ਕਿ ਪਹਿਲੀ ਗੱਲ ਕਿ ਸਾਡੇ ਨਿਜ਼ਾਮ ਦੇ ਵਿੱਚ ਜੇ ਕਮੀਆਂ ਨਾ ਹੋਣ, ਕਦੇ ਝੋਟਾ, ਕਦੇ ਭਾਨਾ ਸਿੱਧੂ, ਕਦੇ ਕੋਈ, ਉਹ ਵਿਅਕਤੀ ਵਿਸ਼ੇਸ਼ ਪੈਦਾ ਹੀ ਕਿਉਂ ਹੋਣ? ਜੇ ਪੀੜਤਾਂ ਦੀ ਤੁਸੀਂ ਸਾਰ ਲਵੋ ਤੇ ਤੁਹਾਡੀਆਂ ਨਾਕਾਮੀਆਂ ਜਦੋਂ ਬਹੁਤ ਵੱਡੀਆਂ, ਬਹੁਤ ਵੱਡੀਆਂ ਘਟਨਾਵਾਂ ਬਣ ਜਾਂਦੀਆਂ ਨੇ, ਫਿਰ ਉਹਨਾਂ ਦੇ ਵਿੱਚ ਜਦੋਂ ਸਿਆਸਤਾਂ ਵੀ ਚੱਲਦੀਆਂ, ਜਥੇਬੰਦੀਆਂ ਵੀ ਸ਼ਾਮਲ ਹੁੰਦੀਆਂ, ਸੰਘਰਸ਼ ਹੁੰਦੇ ਆ, ਤੁਸੀਂ ਉਹਨਾਂ ਦੇ ਨਾਲ ਟੱਕਰ ਚ ਆਉਂਦੇ ਹੋ, ਭੇੜ ਚ ਆਉਂਦੇ ਹੋ। ਹੁੰਦਾ ਭੇੜ, ਜਥੇਬੰਦੀਆਂ ਦੇ ਨਾਲ ਭੇੜ ਹੀ ਹੁੰਦਾ ਸਟੇਟਾਂ ਦਾ, ਸਰਕਾਰਾਂ ਦਾ। ਪੱਤਰਕਾਰ ਦਾ ਕਸੂਰ ਇਹਦੇ ਚ ਦੱਸੋ ਕੀ ਹੈ? ਪੱਤਰਕਾਰ ਦਾ ਕਸੂਰ ਕੀ ਹੈ? ਤੁਸੀਂ ਕਿਸੇ ਦਾ ਸਿਰ ਪਾੜ ਦਿਓ, ਸਿਰ ਪਾੜ ਕੇ ਤੁਸੀਂ ਪੱਤਰਕਾਰ ਦਾ ਸਿਰ ਪਾੜਨ ਨੂੰ ਭੱਜ ਪਵੋ ਕਿ ਤੂੰ ਖਬਰ ਕਿਉਂ ਲਾਈ ਆ, ਤਾਂ ਫਿਰ ਕਸੂਰ ਪੱਤਰਕਾਰ ਦਾ ਕਿ ਪਹਿਲਾ ਕਸੂਰ ਤੁਹਾਡਾ ਹੈ? ਤੁਸੀਂ ਸਿਰ ਪਾੜਿਆ, ਕਿਸੇ ਦਾ ਸੋਟਾ ਮਾਰ ਕੇ ਸਿਰ ਪਾੜਿਆ, ਤਾਂ ਹੀ ਖਬਰ ਬਣੀ ਹੈ ਨਾ। ਉਹਨੇ ਉਵੇਂ ਤੇ ਛਾਪ ਨਹੀਂ ਦਿੱਤੀ ਕਿ ਜੀ ਇਹਦੇ ਮਨ 'ਚ ਵਿਚਾਰ ਚੱਲ ਰਿਹਾ ਸੀਗਾ ਕਿ ਸਿਰ ਪਾੜੇਗਾ ਤੇ ਮੈਂ ਲਿਖ ਦਿੱਤਾ ਕਿ ਇਹਨੇ ਸਿਰ ਪਾੜ ਦਿੱਤਾ। ਸੋ ਗੱਲ ਇਹ ਆ ਕਿ ਮਾਨ ਸਾਹਿਬ, ਤੁਹਾਡੀਆਂ ਇਹ ਜਿਹੜੀਆਂ ਰੁਚੀਆਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਨਾ, ਸਪਰੈਸ ਕਰਨਾ, ਦਬਾਉਣਾ, ਇਹ ਠੀਕ ਨਹੀਂ ਹੈ। ਖਾਸ ਤੌਰ ਤੇ ਅੱਜ ਜਿਹੜਾ ਤੁਸੀਂ ਮਾਹੌਲ ਸਿਰਜਿਆ ਹਜ਼ੂਰ, ਕਿਉਂਕਿ ਮੈਂ ਤੁਹਾਨੂੰ ਇਸ ਕਰਕੇ ਮੁਖਾਤਬ ਹੋ ਰਿਹਾ ਕਿਉਂਕਿ ਤੁਹਾਡੇ ਕੋਲ ਹੋਮ ਡਿਪਾਰਟਮੈਂਟ ਹੈ। ਇਹ ਬਹੁਤ ਗਲਤ ਹੈ। ਕਿਉਂ ਗਲਤ ਹੈ, ਹੁਣ ਮੈਂ ਤੁਹਾਨੂੰ ਦੱਸ ਦਿੰਦਾ। ਪੱਤਰਕਾਰ ਤਾਂ ਚਲੋ ਸ਼ਾਮ ਨੂੰ ਰਿਹਾਅ ਹੋ ਜਾਣਗੇ, ਕਿਹੜਾ ਉਹਨਾਂ ਨੂੰ ਤੁਸੀਂ 302 ਲਾ ਕੇ ਫਾਹੇ ਲਾ ਦੇਣਾ। ਹੋਣਾ ਕੀ ਹੈ, ਜਿਹੜਾ ਇਹ ਮਾਹੌਲ, ਇਹਦੀਆਂ ਖਬਰਾਂ ਬਣਨਗੀਆਂ ਤੇ ਤੁਹਾਨੂੰ ਕਾਊਂਟਰ ਕਰਨਗੇ ਭਾਜਪਾ ਵਾਲੇ ਕਿ ਦਿੱਲੀ ਆ ਕੇ ਤੁਸੀਂ ਦੁਹਾਈਆਂ ਦਿੰਦੇ ਹੋ ਕਿ ਤਾਨਾਸ਼ਾਹੀ ਰੁਚੀਆਂ ਜਿਹੜੀਆਂ ਉਹ ਨਰਿੰਦਰ ਮੋਦੀ ਦੀ ਜ਼ਹਿਨੀਅਤ ਤੇ ਪ੍ਰਭਾਵੀ ਹੋ ਗਈਆਂ, ਹਾਵੀ ਹੋ ਗਈਆਂ, ਤੇ ਤੁਸੀਂ, ਉਹ ਕਹਿਣਗੇ ਤੁਸੀਂ ਕੀ ਕਰ ਰਹੇ ਹੋ, ਤੁਸੀਂ ਪੇਜ ਉਡਾਏ। ਸਭ ਤੋਂ ਪਹਿਲਾ ਹਮਲਾ ਤੁਸੀਂ ਮਾਨ ਸਾਹਿਬ ਮੇਰੇ ਤੇ ਕੀਤਾ ਸੀਗਾ। ਯਾਦ ਕਰੋ, ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਵੀ ਇੱਕ ਦਿਨ ਪਹਿਲਾਂ ਸਭ ਤੋਂ ਪਹਿਲਾਂ ਹਮਲਾ ਤੁਸੀਂ ਮੇਰੇ ਤੇ ਕੀਤਾ। ਮੈਂ ਇੰਨਾ ਪਿੱਟਿਆ ਨਹੀਂ, ਮੈਂ ਰੋਣ ਪਿੱਟਣ ਵਾਲਿਆਂ ਚੋਂ ਨਹੀਂ ਹਾਂ। ਤੁਹਾਡੇ ਬੰਦੇ ਬਥੇਰਾ ਜ਼ੋਰ ਲਾਉਂਦੇ ਆ ਮੈਨੂੰ ਮੇਰੇ ਰਸਤੇ ਤੋਂ ਭਟਕਾਉਣ ਲਈ, ਮੈਂ ਪਿੱਟਦਾ ਨਹੀਂ ਹੁੰਦਾ, ਨਾ ਮੈਂ ਭਟਕਾਂ ਨਾ ਮੈਂ ਪਿੱਟਦਾ। ਸਭ ਤੋਂ ਪਹਿਲਾਂ ਹਮਲਾ ਤੁਸੀਂ ਮੇਰੇ ਤੇ ਕੀਤਾ।
ਤੇ ਸਭ ਤੋਂ ਜ਼ਿਆਦਾ ਪੋਸਟਾਂ, ਸਭ ਤੋਂ ਜ਼ਿਆਦਾ ਸਮੱਗਰੀ ਮੇਰੀ ਸ਼ੇਅਰ ਹੁੰਦੀ ਸੀਗੀ ਜਦੋਂ ਤੁਸੀਂ ਆਪੋਜੀਸ਼ਨ 'ਚ ਹੁੰਦੇ ਸੀਗੇ, ਮੇਰੀ ਔਰ ਬਲਤੇਜ ਪੰਨੂ ਜੀ ਦੀ, ਯਾਦ ਹੈ ਨਾ? ਤਾਂ ਅਸੀਂ ਉਦੋਂ ਵੀ ਕਹਿੰਦੇ ਸੀਗੇ ਕਿ ਅਸੀਂ ਕਿਸੇ ਦੇ ਨਾ ਪੱਖ 'ਚ ਨਾ ਵਿਰੋਧ ਦੇ ਵਿੱਚ, ਤਾਂ ਅਸੀਂ ਨੀਤੀਗਤ ਫੈਸਲਿਆਂ ਦੇ ਆਲੋਚਕ ਹੋ ਸਕਦੇ ਹਾਂ ਯਾਰ। ਮੈਂ ਅੱਜ ਵੀ ਕਹਿੰਦਾ, ਮਾਨ ਸਾਹਿਬ, ਖੜ੍ਹ ਜਾਓ ਇੱਥੇ, ਠਹਿਰ ਜਾਓ, ਅੱਗੇ ਨਾ ਵਧੋ। ਅੱਗੇ ਉਹੀ ਕੁਛ ਹੈ ਜੋ ਕੁਛ ਤੁਸੀਂ ਦਿੱਲੀ ਬੋਲ ਕੇ ਆਏ ਹੋ, ਅੱਗੇ ਉਹੀ ਕੁਛ ਹੈ। ਤੁਸੀਂ ਫੈਸਲੇ ਕਰਦੇ ਹੋ, ਤੁਹਾਡੀਆਂ ਨੀਤੀਆਂ 'ਚ ਕਮਜ਼ੋਰੀਆਂ, ਸਮਾਜ ਸੇਵੀ ਉੱਠਦੇ ਆ ਜਾਂ ਜਿਹੜੇ ਬਾਹੂਬਲੀ ਉੱਠਦੇ ਆ, ਸਿਆਸਤਦਾਨ ਉੱਠਦੇ ਆ, ਲੋਕ ਉਹਨਾਂ ਨੂੰ ਮਸੀਹਾ ਮੰਨਦੇ ਆ, ਤੁਹਾਡਾ ਉਹਨਾਂ ਨਾਲ ਭੇੜ ਹੁੰਦਾ ਹੈ। ਪੱਤਰਕਾਰਾਂ ਦਾ ਕੀ ਕਸੂਰ ਹੈ? ਪੱਤਰਕਾਰਤਾ ਨੂੰ ਕਿਉਂ ਕੁਚਲ ਰਹੇ ਹੋ? ਤੇ ਫਰਜ਼ ਕਰੋ ਕੱਲ੍ਹ ਨੂੰ ਜਦ ਤੁਸੀਂ ਹਾਰ ਗਏ, ਆਪੋਜੀਸ਼ਨ 'ਚ ਚਲੇ ਗਏ, ਤੇ ਫਿਰ ਇਹੀ ਪੱਤਰਕਾਰਤਾ ਹੈ ਜਿਨ੍ਹਾਂ ਦੇ ਕੋਲ ਆ ਕੇ ਰੋਵੋਗੇ ਜਦੋਂ ਬਦਲਾਖੋਰੀਆਂ ਹੋਈਆਂ। ਇਹ ਇਹੀ ਪੱਤਰਕਾਰਤਾ ਹੈ ਜਿਨ੍ਹਾਂ ਨੇ ਤੁਹਾਨੂੰ ਸਟਾਰ ਬਣਾਇਆ। ਇਹ ਇਹੀ ਸੋਸ਼ਲ ਮੀਡੀਆ ਦੀ ਪੱਤਰਕਾਰਤਾ ਸੀਗੀ ਜਿਸ ਨੇ ਤੁਹਾਨੂੰ ਸਟਾਰ ਬਣਾਇਆ, ਕਿਉਂਕਿ ਉਸ ਟਾਈਮ ਕੇਬਲ ਨੈਟਵਰਕ ਤੇ ਬਾਦਲਾਂ ਦਾ ਕਬਜ਼ਾ ਸੀ, ਤੁਹਾਨੂੰ ਤੇ ਦਿਖਾਉਂਦੇ ਹੀ ਨਹੀਂ ਸਨ। ਇਹ ਇਹੀ ਵੈਬ ਮੀਡੀਆ ਵਾਲੇ ਆ ਜਿਨ੍ਹਾਂ ਨੇ ਤੁਹਾਨੂੰ ਸਟਾਰ ਬਣਾਇਆ। ਸੋ ਅੱਜ ਤੁਸੀਂ ਉਹੀ ਸਪਨੀ ਦੇ ਬੱਚਿਆਂ ਵਾਲੀ ਗੱਲ ਕਰਨ ਡਏ ਜੇ। ਸੋ ਮੈਂ ਤੁਹਾਨੂੰ ਅਪੀਲ ਕਰਦਾ, ਮੈਂ ਤੁਹਾਨੂੰ ਕੋਈ ਧਮਕੀ ਨਹੀਂ ਦੇ ਸਕਦਾ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਕਿ ਆਲੋਚਨਾ ਵੀ ਜਿਹੜੀ ਸਾਰਥਕ ਹੋਵੇ। ਪਲੀਜ਼ ਇਸ ਦਿਸ਼ਾ ਵੱਲ ਨਾ ਵਧੋ, ਪਤਾ ਨਹੀਂ ਤੁਹਾਨੂੰ ਕੌਣ ਵਧਾ ਰਿਹਾ ਹੈ। ਜੇ ਇਸ ਦਿਸ਼ਾ ਵੱਲ ਤੁਸੀਂ ਅੱਗੇ ਵਧੇ, ਬਹੁਤ ਨੁਕਸਾਨ ਤੁਹਾਡਾ ਹੋਏਗਾ, ਬਹੁਤ ਨੁਕਸਾਨ ਪੰਜਾਬ ਦਾ ਹੋਏਗਾ। ਇਹ ਗੱਲ ਮੇਰੀ ਯਾਦ ਰੱਖਿਓ। ਖੈਰ, ਮੇਰੀਆਂ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਬਹੁਤ ਗਲਤ ਹੋ ਰਿਹਾ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਪਤਾ ਲੱਗ ਜਾਵੇ ਕਿ ਕਿੰਨੇ ਪੱਤਰਕਾਰ ਇਸ ਵੇਲੇ ਹਿਰਾਸਤ 'ਚ ਲਏ ਜਾ ਚੁੱਕੇ ਆ। ਤੇ ਮੇਰੇ ਖਿਆਲ ਦੇ ਨਾਲ ਨਾ ਸ਼ਿਕਾਇਤਾਂ ਵਕਾਇਤਾਂ ਪੈਣਗੀਆਂ। ਬਹੁਤ ਗਲਤ ਆ। ਆਪਾਂ ਜਿਨ੍ਹਾਂ ਨੂੰ ਦੱਸ ਰਹੇ ਹਾਂ ਕਿ ਉਹ ਤਾਨਾਸ਼ਾਹ ਹੋ ਰਿਹਾ, ਕਿਵੇਂ ਲੜਾਉਂਗੇ ਤੁਸੀਂ ਪੰਜਾਬ ਨੂੰ? ਪੰਜਾਬ ਹੀ ਨੇ ਤੇ ਲੜਨਾ ਹੈ। ਹਜ਼ੂਰ, ਐਮਰਜੈਂਸੀ 'ਚ ਵੀ ਪੰਜਾਬ ਹੀ ਉੱਠਿਆ ਸੀ। ਸੁਤੰਤਰਤਾ ਅੰਦੋਲਨ ਦੀ ਮਾਨ ਸਾਹਿਬ ਤੁਸੀਂ ਗੱਲ ਕਰਦੇ ਹੋ, ਪੰਜਾਬੀਆਂ ਦੀਆਂ ਕੁਰਬਾਨੀਆਂ ਦੀ ਗੱਲ ਕਰਦੇ ਹੋ। ਇੱਕ ਗੱਲ ਮੇਰੀ ਯਾਦ ਰੱਖਿਓ ਕਿ ਜੇ ਇਹ ਦੇਸ਼ ਤਾਨਾਸ਼ਾਹੀ ਵੱਲ ਵਧਿਆ ਤੇ ਉਦੋਂ ਵੀ ਇੱਕੋ ਇੱਕ ਸਟੇਟ ਹੋਏਗਾ ਜਿਹਦੇ ਵੱਲ ਦੁਨੀਆ ਦੇਖੇਗੀ, ਉਹ ਹੋਏਗਾ ਪੰਜਾਬ। ਤੇ ਜੇ ਪੰਜਾਬ ਨੂੰ ਪਹਿਲਾਂ ਹੀ ਤੁਸੀਂ ਇਸ ਦਿਸ਼ਾ ਵੱਲ ਧੱਕ ਦਿੱਤਾ, ਪੰਜਾਬੀਆਂ ਨੇ ਦੱਬਣਾ ਤਾਂ ਹੈ ਨਹੀਂ ਮਾਨ ਸਾਹਿਬ, ਫਿਰ ਰੌਲਾ ਵਧੇਗਾ, ਫਿਰ ਰੋਲ ਘਚੋਲੇ ਵਧਣਗੇ। ਪੰਜਾਬੀ ਦਬਣੇ ਤਾਂ ਹੈ ਨਹੀਂ, ਤੁਸੀਂ ਆਪ ਹੀ ਕਹਿੰਦੇ ਦਬਦਾ ਕਿੱਥੇ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਦਰਖੁਆਸਤ ਹੈ ਕਿ ਜੇ ਆਪਾਂ ਲੜਨਾ ਹੈ ਫਾਂਸੀਵਾਦੀ ਤਾਕਤਾਂ ਨਾਲ, ਤਾਨਾਸ਼ਾਹੀ ਰੁਚੀਆਂ ਨਾਲ, ਸੋ ਕਿਰਪਾ ਕਰਕੇ ਇੱਥੇ ਇਹ ਚੀਜ਼ਾਂ ਨਾ ਛੱਡੋ। ਹਾਂ, ਆਹ ਜਿਹੜੀਆਂ ਗੱਲਾਂ ਤੁਹਾਡੀਆਂ ਚੱਲ ਰਹੀਆਂ, ਕੌਣ ਗਲਤ ਹੈ, ਕੌਣ ਸਹੀ ਹੈ। ਇਹਨੂੰ ਟੇਬਲ ਤੇ ਬੈਠ ਕੇ ਨਿਬੇੜੋ, ਕੋਈ ਵੱਡਾ ਇਸ਼ੂ ਨਹੀਂ ਹੈ। ਅੱਗੇ ਵੀ ਬਹੁਤ ਮਾਮਲੇ ਤੁਸੀਂ ਸੁਹਿਰਦਤਾ ਦੇ ਨਾਲ ਨਜਿੱਠੇ, ਮੈਂ ਦਾਦ ਵੀ ਦੇਣਾ ਤੁਹਾਡੇ ਚੰਗੇ ਕੰਮਾਂ ਦੀ, ਹਮੇਸ਼ਾ ਮੈਂ ਦਾਦ ਵੀ ਦਿੱਤੀ ਹੈ। ਮੈਂ ਮੋਦੀ ਸਾਹਿਬ ਦੇ ਚੰਗੇ ਕੰਮ ਹੋਣ, ਮੈਂ ਉਹਦੀ ਵੀ ਦਾਦ ਦਿੰਦਾ ਹਮੇਸ਼ਾ, ਤੇ ਮੈਂ ਤੁਹਾਨੂੰ ਇਸ ਕੰਮ ਲਈ ਵੀ ਦਾਦ ਦਿਊਂਗਾ। ਤੁਸੀਂ ਇਹਨੂੰ ਟੇਬਲ ਤੇ ਲਿਆਓ, ਜਿਵੇਂ ਕਿਸਾਨਾਂ ਨਾਲ ਅੱਗੇ ਮਸਲਾ ਨਿਬੇੜ ਲਿਆ ਸੀ, ਕੋਈ ਵੱਡੀ ਗੱਲ ਨਹੀਂ ਹੈ। ਮੈਂ ਅੱਗੇ ਤੁਹਾਨੂੰ ਸਲਾਹ ਦਿੱਤੀ ਹੈ ਕਿ ਜਦੋਂ ਤੁਸੀਂ ਆਪ ਮੰਨੀ ਜਾਂਦੇ ਹੋ ਕਿ ਇਲੀਗਲ ਢੰਗ ਨਾਲ ਇਮੀਗ੍ਰੇਸ਼ਨ ਦਾ ਕੰਮ ਹੋ ਰਿਹਾ, ਤਾਂ ਉਹਦੇ ਵਾਸਤੇ ਇੱਕ ਰੈਗੂਲੇਟ ਜਿਹੜਾ ਕਰਨ ਵਾਸਤੇ ਕਾਨੂੰਨ ਸਖਤ ਲਿਆਓ। ਇਸ ਤੋਂ ਇਲਾਵਾ ਸ਼ਿਕਾਇਤ ਨਿਵਾਰਣ ਕਮੇਟੀ, ਇੱਕ ਟ੍ਰਿਬਿਊਨਲ ਬਿਠਾ ਦਿਓ, ਜਿਹਦਾ ਫੈਸਲਾ ਜਿਹੜਾ ਮੰਨਣਯੋਗ ਹੋਏਗਾ। ਬਸ, that's it. ਲੋੜ ਹੀ ਨਹੀਂ ਕਿਸੇ ਚੀਜ਼ ਦੀ। ਪਤਾ ਨਹੀਂ ਤੁਹਾਨੂੰ ਕੌਣ ਗਲਤ ਸਲਾਹਾਂ ਦੇ ਰਿਹਾ। ਸੋ ਮੇਰੀ ਇੰਨੀ ਕੁ ਦਰਖਾਸਤ ਹੈ ਮਾਨ ਸਾਹਿਬ, ਮਾਹੌਲ ਥੱਲੇ ਬਹੁਤ ਘੁੱਟਵਾਂ ਬਣਾ ਦਿੱਤਾ ਗਿਆ। ਪੱਤਰਕਾਰਤਾ ਜੇ ਨਹੀਂ ਰਹੇਗੀ ਤਾਂ ਸਮਝ ਲਓ ਕਿ ਉਹਨਾਂ ਨੇ ਤਾਂ ਪਤਾ ਨਹੀਂ ਕਦੋਂ ਲੋਕਤੰਤਰ ਪੂਰੀ ਤਰ੍ਹਾਂ ਖਤਮ ਕਰਨਾ ਐਲਾਨੀਆ ਤੌਰ ਤੇ, ਆਪਾਂ ਇੱਥੇ ਖਤਮ ਕਰ ਪਾਵਾਂਗੇ।